ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਅੱਜ ਆਪਣੇ ਘਰੇ ਪੰਜਾਬ ਦਾ ਬਹੁਤ ਹੀ ਮਸ਼ਹੂਰ ਪ੍ਰਸਿੱਧ ਢਾਡੀ ਜਥਾ ਭੁੱਚੋ ਮੰਡੀ ਵਾਲੀਆਂ ਬੀਬੀਆਂ ਪਹੁੰਚੀਆਂ ਨੇ ਜੀ। ਸੋ ਇਹਨਾਂ ਤੋਂ ਆਪਾਂ ਕੁਝ ਸੁਣਦੇ ਆ। ਇਹ ਸਾਡੇ ਇੱਧਰ ਮੱਖਣ ਸਿੰਘ ਜੀ। ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਅਸੀਂ ਸਾਡੇ ਪੰਜਾਬ ਦੇ ਮਸ਼ਹੂਰ ਪੰਜਾਬੀ ਲੋਕ ਗਾਇਕ ਬੀਬਾ ਰੁਪਿੰਦਰ ਕੌਰ ਰਿੰਪੀ ਜੀ, ਉਹਨਾਂ ਦੇ ਘਰ ਪਹੁੰਚੇ ਹਾਂ ਬੇਟੇ ਦੀ ਵਧਾਈ ਲੈ ਕੇ ਨਾਲ। ਅੱਜ ਖੁਸ਼ੀਆਂ ਦਾ ਦਿਨ ਹੈ ਔਰ ਖੁਸ਼ੀਆਂ ਦਾ ਦਿਨ।
ਆਹ ਦੇਖੋ, ਡੱਬਾ ਦੇਣ ਆਇਆ, ਮੈਨੂੰ ਵਧਾਈ ਲੈ ਕੇ ਆਏ ਸੀਗੇ ਮੇਰੇ ਕੋਲੇ।
ਹਾਂਜੀ, ਹਾਂ।
ਹਾਂ, ਆਹ ਦੇਖ ਲਓ ਕਾਕਾ ਸਾਡਾ ਛੋਟਾ ਜਿਹਾ। ਚਲੋ, ਉਹਦਾ ਨਛੱਤਰ ਸਿੰਘ ਛੱਤਾ ਸਰੰਗੀ ਮਾਸਟਰ। ਚਲੋ।
ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ।
ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ,
ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ।
ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ।
ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ।
ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ,
ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ।
ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ,
ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।